ਡੇਰਾ ਬਾਬਾ ਨਾਨਕ 'ਚ ਤਹਿਸੀਲਦਾਰ ਵਿਰੁੱਧ ਕਿਸਾਨਾਂ ਦਾ ਫੁੱਟਿਆ ਗੁੱਸਾ। ਹੜ੍ਹ ਪੀੜਤਾਂ ਨੂੰ ਮੁਆਵਜ਼ਾ ਨਾ ਦੇਣ ਨੂੰ ਲੈ ਕੇ ਕੀਤਾ ਜਾ ਰਿਹਾ ਹੈ ਖੱਜਲ ਖਰਾਬ। ਕਿਸਾਨ ਯੂਨੀਅਨ ਵੱਲੋਂ ਲ- ਲਗਾਏ ਗਏ ਗੰਭੀਰ ਦੋਸ਼। ਕਿਸਾਨ ਯੂਨੀਅਨ ਨੇ ਸੰਘਰਸ਼ ਸ਼ੁਰੂ ਕਰਨ ਦੀ ਦਿੱਤੀ ਚੇਤਾਵਨੀ। ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਆਗੂਆਂ ਦੀ ਅਹਿਮ ਮੀਟਿੰਗ ਧਰਮਕੋਟ ਰੰਧਾਵਾ ਵਿਖੇ ਹੋਈ, ਜਿਸ ਦੀ ਅਗਵਾਈ ਪ੍ਰਧਾਨ ਅਵਤਾਰ ਸਿੰਘ ਰੰਧਾਵਾ ਸਿੰਘਪੁਰਾ ਵੱਲੋਂ ਕੀਤੀ ਗਈ। ਮੀਟਿੰਗ ਵਿੱਚ ਕਥਿਤ ਤੌਰ ਤੇ ਡੇਰਾ ਬਾਬਾ ਨਾਨਕ ਤੇ ਤਹਿਸੀਲਦਾਰ ਉੱਪਰ ਉਹਨਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪਿਛਲੇ ਦਿਨੀ ਡੇਰਾ ਬਾਬਾ ਨਾਨਕ ਇਲਾਕੇ ਵਿੱਚ ਆਏ ਹੜ੍ਹਾਂ ਕਾਰਨ ਲੱਖਾਂ ਏਕੜ ਝੋਨੇ ਦੀ ਫਸਲ ਬਰਬਾਦ ਹੋਈ, ਜਿਸ ਦਾ ਸਰਕਾਰ ਵੱਲੋਂ ਮਾਲਕੀ ਜ਼ਮੀਨ ਦਾ ਮੁਆਵਜ਼ਾ ਦੇ ਦਿੱਤਾ ਗਿਆ, ਪਰ ਜੋ ਪੰਦਰਾਂ ਪਿੰਡਾਂ ਦੇ ਲੋਕ ਸੈਂਟਰ ਅਤੇ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਉੱਪਰ ਕਾਸ਼ਤ ਕਰ ਰਹੇ ਨੇ, ਉਹਨਾਂ ਦਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੱਸਿਆ ਕਿ ਅੰਮ੍ਰਿਤਸਰ ਦੇ ਕੁਝ ਬਲਾਕਾਂ ਵਿੱਚ ਪ੍ਰਦੇਸ਼ ਸਰਕਾਰ ਦੀਆਂ ਜ਼ਮੀਨਾਂ ਉੱਪਰ ਕਾਸ਼ਤਕਾਰਾਂ ਨੂੰ ਮੁਆਵਜ਼ਾ ਦਿੱਤਾ ਗਿਆ ਹੈ, ਪਰ ਡੇਰਾ ਬਾਬਾ ਨਾਨਕ ਦੇ ਤਹਿਸੀਲਦਾਰ ਜਾਣਬੁੱਝ ਕੇ ਕਿਸਾਨਾਂ ਨੂੰ ਖਰਾਬਾ ਨਹੀਂ ਦੇ ਰਹੇ, ਜਿਸ ਨਾਲ ਉਹ ਖੱਜਲ ਖੁਆਰ ਹੋ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪੰਦਰਾਂ ਪਿੰਡਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਜੇ ਮੁਆਵਜ਼ਾ ਨਾ ਦਿੱਤਾ ਗਿਆ ਤਾਂ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦਾ ਅਣਮਿੱਥੇ ਸਮੇਂ ਲਈ ਘਿਰਾਓ ਕਰ ਤ- ਰੋਸ ਪ੍ਰਦਰਸ਼ਨ ਸ਼ੁਰੂ ਕੀਤੇ ਜਾਣਗੇ।
ਆ ਜਿਹੜਾ ਪਿਛਲੇ ਦੇ ਸਮੇਂ ਦੇ ਦਰਮਿਆਨ ਹੜ੍ਹਾਂ ਦੇ ਨਾਲ ਜਿਹੜਾ ਸਾਡਾ ਇਲਾਕਾ ਪ੍ਰਭਾਵਿਤ ਹੋਇਆ ਸੀ, ਉਸ ਦੇ ਮੁਆਵਜ਼ੇ ਬਾਰੇ ਸੀ। ਉਹ ਕਾਫੀ ਜ਼ਮੀਨਾਂ ਦਾ ਮੁਆਵਜ਼ਾ ਤੇ ਮਿਲ ਗਿਆ, ਪਰ ਜਿਹੜੀਆਂ ਸੈਂਟਰ ਸਰਕਾਰ ਦੀ ਜ਼ਮੀਨ, ਜਿਹੜੀ ਪ੍ਰਦੇਸ਼ ਸਰਕਾਰ ਦੀ ਜ਼ਮੀਨ ਸੀ, ਉਸ ਦਾ ਮੁਆਵਜ਼ਾ ਸਾਡਾ ਡੇਰਾ ਬਾਬਾ ਨਾਨਕ ਸੀ ਜਿਹੜੀ ਤਹਿਸੀਲਦਾਰ ਆ, ਉਹ ਲੋਕਾਂ ਦੇ ਖਾਤੇ ਦੇ ਵਿੱਚ ਨਹੀਂ ਪਾ ਰਿਹਾ, ਜਦ ਕਿ ਸਾਡੀਆਂ ਲੱਗਦੀਆਂ ਤਹਿਸੀਲਾਂ ਅਜਨਾਲਾ ਤਹਿਸੀਲ, ਗੁਰਦਾਸਪੁਰ, ਗ- ਦਰੰਗਲਾ ਸਾਈਡ, ਇੱਧਰ ਸਾਰੇ ਹੀ ਇਸ ਪ੍ਰਦੇਸ਼ ਸਰਕਾਰ ਦੀਆਂ ਜ਼ਮੀਨਾਂ ਦੇ ਜਿਹੜੇ ਆ ਮੁਆਵਜ਼ੇ ਪੈ ਗਏ ਆ, ਜਦ ਕਿ ਸਰਕਾਰ ਵੱਲੋਂ ਤੇ ਇਹ ਨੀਤੀ ਬਣਾਈ ਗਈ ਸੀ ਵੀ ਜਿਹੜਾ ਕਾਸ਼ਤਕਾਰ ਆ ਮੁਆਵਜ਼ਾ ਉਹਨੂੰ ਦੇਣਾ ਵਾ, ਭਾਵੇਂ ਕੋਈ ਠੇਕੇ ਤੇ ਕਰਦਾ ਵਾ, ਭਾਵੇਂ ਕੋਈ ਪੱਟੇ ਦੀਆਂ ਜ਼ਮੀਨਾਂ ਤੇ ਕਰਦਾ ਵਾ, ਸਾਰਿਆਂ ਦਾ ਬਰਾਬਰ ਹੱਕ ਆ, ਕਿਉਂਕਿ ਨੁਕਸਾਨ ਸਾਰਿਆਂ ਦਾ ਬਰਾਬਰ ਹੋਇਆ ਵਾ। ਇਸ ਕਰਕੇ ਅਸੀਂ ਅੱਜ ਇਹ ਵੇਸ ਵਿਸ਼ੇਸ਼ ਮੀਟਿੰਗ ਰੱਖੀ ਸੀ। ਜਿਹੜੇ ਸਾਡੇ ਇਸ ਇਲਾਕੇ ਦੇ ਪੰਦਰਾਂ ਪਿੰਡ ਇਸ ਤੋਂ ਪ੍ਰਭਾਵਿਤ ਨੇ, ਉਹਨਾਂ ਕਿਸਾਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਵਾ। ਹੁਣ ਅਸੀਂ ਇੱਕ ਵਾਰੀ ਡੀਸੀ ਸਾਹਿਬ ਨੂੰ ਮਿਲਾਂਗੇ, ਉਦੋਂ ਬਾਅਦ ਅਗਲਾ ਜਿਹੜਾ ਸੰਘਰਸ਼ ਆ ਡੇਰਾ ਬਾਬਾ ਨਾਨਕ ਤਹਿਸੀਲ ਦੇ ਵਿੱਚ ਅਸੀਂ ਆਪਾਂ ਆਰੰਭ ਕਰਾਂਗੇ, ਤਾਂ ਜੋ ਅਸੀਂ ਜਿਹੜੀ ਸਾਡੀ ਹੱਕੀ ਮੰਗ ਆ, ਸਾਡੇ ਕਿਸਾਨਾਂ ਦੀ ਜਿਹੜੀ ਹੱਕੀ ਮੰਗ ਆ, ਉਸ ਨੂੰ ਪੂਰਾ ਕਰਾ ਸਕੀਏ।
ਮੈਂ ਜੋਗਿੰਦਰ ਸਿੰਘ ਖੰਨਾ ਚਮਾਰਾ, ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਜੋ ਕਿ ਅਸੀਂ ਪਹਿਲੇ ਦਿਨਾਂ ਤੋਂ ਡੇਢ ਮਹੀਨੇ ਤੋਂ ਲਗਾਤਾਰ ਡੀਸੀ ਸਾਹਿਬ ਨੂੰ ਮਿਲ ਰਹੇ ਹਾਂ ਔਰ ਤਹਿਸੀਲਦਾਰ ਸਾਹਿਬ ਨੂੰ ਵੀ ਮਿਲ ਲਿਆ, ਐਸਡੀਐਮ ਸਾਹਿਬ ਨੂੰ ਵੀ ਮਿਲ ਲਿਆ। ਹੁਣ ਅੱਜ ਦੀ ਕਿਹੜੀ ਮੀਟਿੰਗ ਸੀਗੀ, ਆ ਧਰਮਕੋਟ ਰੰਧਾਵਾ ਕੀਤੀ ਗਈ ਆ, ਤੇ ਇਹਦੇ ਵਿੱਚ ਬੇਨਤੀ ਅਸੀਂ ਸਰਕਾਰ ਨੂੰ ਕਰਨੇ ਆ ਵੀ ਸਾਨੂੰ ਪੱਕਾ ਬਹਿਣ ਦਾ ਕਿਹੜਾ ਵਾ ਇਹ ਨਾ ਉਦਮ ਦਿੱਤਾ ਜਾਵੇ। ਇੱਥੋਂ ਹੀ ਸਾਡੀਆਂ ਕਿਹੜੀਆਂ ਮੰਗਾਂ ਤੁਰੰਤ ਕਿਹੜੀਆਂ ਨੇ ਪੂਰੀਆਂ ਕੀਤੀਆਂ ਜਾਣ, ਨਹੀਂ ਤੇ ਅਸੀਂ ਉੱਥੇ ਪੱਕਾ ਬਵਾਂਗੇ, ਫਿਰ ਤੁਹਾਨੂੰ ਲਾਜ਼ਮੀ ਇਹ ਦੇਣਾ ਵੀ ਪਵੇਗਾ ਤੇ ਲੈ ਕੇ ਅਸੀਂ ਉੱਠਣਾ ਆ। ਇਸ ਕਰਕੇ ਸਰਕਾਰ ਨੂੰ ਗੂੰਗੀ ਬੋਲੀ ਨਾ ਹੋਵੇ। ਤਹਿਸੀਲਦਾਰ ਜਾਣ ਬੁੱਝ ਕੇ ਇਹ ਪੰਦਰਾਂ ਪਿੰਡਾਂ ਦੇ ਕਰੀਬ ਲੋਕਾਂ ਨੂੰ ਖਰਾਬ ਕਰ ਰਿਹਾ ਵਾ। ਉਹ ਬੰਦਾ ਬਣ ਕੇ ਆਪਣਾ ਕਿਹੜਾ ਵਾ ਕੁਰਸੀ ਦਾ ਨਜਾਇਜ਼ ਕਿਹੜਾ ਵਾ ਉਹ ਨਾ ਕਰੇ, ਜੋ ਉਹਦਾ ਹੱਕ ਬਣਦਾ ਉਸੇ ਤਰ੍ਹਾਂ ਕਿਹੜਾ ਮੁਆਵਜ਼ਾ ਤੁਰੰਤ ਦਿੱਤਾ ਜਾਵੇ। ਅਸੀਂ ਅੱਜ ਇਹ ਕਿਹਾ ਵੀ ਪਹਿਲਾਂ ਤੇ ਡੀਸੀ ਸਾਹਿਬ ਨੂੰ ਹੁਣ ਮਿਲਾਂਗੇ ਕੁਝ ਦਿਨਾਂ ਦੇ ਵਿੱਚ ਹੀ, ਉਸ ਤੋਂ ਬਾਅਦ ਫਿਰ ਡੇਰਾ ਬਾਬਾ ਨਾਨਕ ਤਹਿਸੀਲਦਾਰ ਨੂੰ ਪੱਕੇ ਤੌਰ ਤੇ ਘੇਰਿਆ ਜਾਏਗਾ।